ਪਹਿਲੂ ਇਹ ਹੈ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਲਗਾਤਾਰ ਕਹਿੰਦੇ ਜਿਹੜੇ ਕੈਦੀਆਂ ਨਾਲੋਂ ਬੰਦੀਆਂ ਦੀ ਗਿਣਤੀ ਵਧ ਰਹੀ ਹੈ। ਜਿਹੜੇ ਫੜੇ ਜਾਂਦੇ ਨੇ, ਫਿਰ ਵਿਚਾਰਾਧੀਨ ਬੰਦੀ ਹੁੰਦੇ ਨੇ, ਉਹਨਾਂ ਦੀ ਗਿਣਤੀ ਵਧੀ ਜਾਂਦੀ ਹੈ। ਕੈਦੀਆਂ ਦੀ ਉਨੀ ਗਿਣਤੀ ਨਹੀਂ ਜਿੰਨੇ ਬੰਦੀਆਂ ਦੀ ਹੈ, ਇਸ ਲਈ ਜੇਲ੍ਹਾਂ ਡੱਕੀਆਂ ਪਈਆਂ ਨੇ। ਪਰ ਇਹ ਬੰਦੀਆਂ ਦੀ ਗਿਣਤੀ ਅਚਾਨਕ ਵਧੀ ਕਿਉਂ? ਤੇ ਇੱਥੇ ਵੀ ਖੇਲ ਹੈ। ਸਰਕਾਰ ਨੇ ਦਮ ਭਰਿਆ ਕਿ ਜੀ 13,000 ਤੋਂ ਵੱਧ, 14,000 ਦੇ ਕਰੀਬ 13,866 ਤਸਕਰ ਅਸੀਂ ਫੜ ਲਏ, ਕਹਿੰਦੇ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਤਹਿਤ 13,866 ਬੰਦੇ ਫੜੇ ਨੇ, ਪਰ ਜੇਲ੍ਹ 'ਚ ਜਿਹੜੀ ਗਿਣਤੀ ਵਧ ਰਹੀ ਹੈ ਬੰਦੀਆਂ ਦੀ, ਉਹ ਹੈ 6500 ਕੁਛ। ਫਿਰ 7000 ਕਿੱਥੇ ਉੱਡ ਗਏ? 7000, 72, 7300, ਇਹ ਕਿੱਥੇ ਉੱਡ ਗਏ? ਅਸਲ ਜਨਾਬ ਜਦੋਂ ਫੜਦੇ ਹੋ, ਨਾਲ ਦੀ ਨਾਲ ਜ਼ਮਾਨਤ ਹੋਈ ਜਾਂਦੀ ਹੈ, ਕੰਮ ਐਂ ਚੱਲੀ ਜਾਂਦਾ, ਗੋਲ ਗੋਲ ਸਾਈਕਲ ਘੁੰਮ ਰਿਹਾ। ਚਲੋ, ਰਿਪੋਰਟ ਹੈ ਚਰਨਜੀਤ ਭੁੱਲਰ ਦੀ। ਪਹਿਲਾਂ ਆਪਾਂ ਰਿਪੋਰਟ ਦਾ ਮੋਟਾ ਮੋਟਾ ਪੱਖ ਸਮਝਦੇ ਹਾਂ, ਫਿਰ ਤੇ ਕਰਦੇ ਹਾਂ ਮੰਥਨ। ਰਿਪੋਰਟ ਕਹਿੰਦੀ ਜੇਲ੍ਹ 'ਚ ਭੀੜ ਹੈ ਜੀ, ਕੈਦੀਆਂ ਨਾਲੋਂ ਬੰਦੀਆਂ ਦੀ ਗਿਣਤੀ ਵਧ ਗਈ ਹੈ। ਰੋਜ਼ਾਨਾ ਔਸਤਨ 159 ਕੁ ਨਸ਼ਾ ਤਸਕਰਾਂ ਦੀ ਐਂਟਰੀ ਹੁੰਦੀ ਹੈ ਤੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਤਹਿਤ, ਮੈਂ ਤਾਂ ਹੀ ਉਹਦੀ ਗੱਲ ਕਰ ਰਿਹਾ ਸੀ ਕਿ 13,866 ਤਸਕਰ ਹੁਣ ਤੱਕ ਫੜੇ ਆ, ਪਰ ਸੱਚਾਈ ਇਹ ਹੈ ਕਿ ਜ਼ਿਆਦਾਤਰ ਤਸਕਰ ਜ਼ਮਾਨਤ ਤੇ ਬਾਹਰ ਆ ਜਾਂਦੇ ਆ ਤੇ ਇਸ ਲਈ ਫਿਰ ਆ 159 ਕੁ ਰੋਜ਼ ਫੜ ਹੁੰਦੇ ਆ, 100 100 150 ਦੀ ਜ਼ਮਾਨਤ ਹੋਈ ਜਾਂਦੀ ਹੈ, ਹਿਸਾਬ ਉੱਥੇ ਬਰਾਬਰ ਦਾ ਬਰਾਬਰ। ਪੰਜਾਬ ਦੀਆਂ ਜੇਲ੍ਹਾਂ 'ਚ ਬੰਦੀਆਂ ਦੀ ਭੀੜ ਤੇਜ਼ੀ ਨਾਲ ਵਧ ਰਹੀ ਹੈ, ਜਦੋਂ ਕਿ ਕੈਦੀਆਂ ਦੀ ਨਫਰੀ ਕਾਫੀ ਘੱਟ ਹੈ। ਪੰਜਾਬ ਪੁਲਿਸ ਨੇ ਅੱਜ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਤਹਿਤ 1 ਮਾਰਚ ਤੋਂ ਹੁਣ ਤੱਕ 13,866 ਤਸਕਰ ਫੜੇ ਗਏ ਨੇ। ਮਾਰਚ, ਅਪ੍ਰੈਲ, ਮਈ, 3 ਮਹੀਨਿਆਂ ਦੀ ਮੰਨ ਲਈਏ, ਇਹਦੇ ਮਈ ਦੇ 2 ਦਿਨ ਰਹਿੰਦੇ ਨੇ, ਚਲੋ ਆਪਾਂ 3 ਮਹੀਨਿਆਂ ਦਾ ਪੂਰਾ ਮੰਨ ਲਈਏ, 3 ਮਹੀਨਿਆਂ 'ਚ 13,866 ਤਸਕਰ ਫੜ ਲਏ। ਇਹ ਤਸਕਰ ਕਿੱਡੇ ਕੁ ਵੱਡੇ ਤਸਕਰ ਨੇ, ਆਪਾਂ ਇਹਦੇ ਤੇ ਵੀ ਆਵਾਂਗੇ, ਪਹਿਲਾਂ ਆਪਾਂ ਇਹ ਅੰਕੜੇ ਸਮਝਦੇ ਹਾਂ। ਮਤਲਬ ਕਿ ਲੰਘੇ 87 ਦਿਨਾਂ ਦੇ ਵਿੱਚ ਰੋਜ਼ਾਨਾ ਔਸਤਨ 159 ਕੁ ਬੰਦੀ ਜੇਲ੍ਹਾਂ 'ਚ ਪੁੱਜਦੇ ਨੇ। ਇਹ ਐਵਰੇਜ ਕੱਢ ਲਈ ਭੁੱਲਰ ਹੋਰਾਂ ਨੇ ਕਿ ਐਵਰੇਜ ਇਹ ਬਣਦੀ ਆ। ਜੇਲ੍ਹਾਂ ਦੀ ਇੰਨੀ ਸਮਰੱਥਾ ਨਹੀਂ ਜਿੰਨੇ ਬੰਦੀ ਪੁੱਜ ਰਹੇ ਨੇ। ਪੰਜਾਬ ਦੀਆਂ ਜੇਲ੍ਹਾਂ ਵਿੱਚ ਅੱਜ ਕੁੱਲ 37,516 ਦੀ ਨਫਰੀ ਹੈ, ਜਿਨ੍ਹਾਂ 'ਚ 30,709 ਵਿਚਾਰਾਧੀਨ ਬੰਦੀ ਨੇ। ਜੇ 37,000 'ਚ 30,000 ਉਹ ਨੇ, ਤਾਂ ਪਿੱਛੇ 7,000 ਬਚੇ ਬਾਈ। ਤੇ ਇਹਦਾ ਮਤਲਬ ਜੇਲ੍ਹਾਂ 'ਚ 81% ਬੰਦੀ ਨੇ ਤੇ ਬਾਕੀ ਕੈਦੀ ਨੇ। ਫਿਰ ਮਤਲਬ 19% ਦੇ ਕਰੀਬ, 18, 18.5, 19%, 81.85% ਦੀ ਬੰਦੀ ਨੇ ਜੇਲ੍ਹਾਂ 'ਚ ਤੇ ਬਾਕੀ ਸਾਰੇ ਕੈਦੀ ਨੇ। ਸੋ ਕੈਦੀਆਂ ਦੀ ਗਿਣਤੀ ਤਾਂ 18-19% ਹੈ। ਚਲੋ ਜੀ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਸ਼ੁਰੂ ਕਰਨ ਤੋਂ ਪਹਿਲਾਂ ਫਰਵਰੀ ਮਹੀਨੇ 'ਚ ਜੇਲ੍ਹਾਂ 'ਚ ਬੰਦੀਆਂ ਦੀ ਕਰੀਬ 31,000 ਦੀ ਨਫਰੀ ਸੀ। ਪਹਿਲਾਂ 31,000 ਸੀ ਤੇ ਹੁਣ 37,000 ਹੋ ਗਈ।
ਤੇ ਇਸ ਵੇਲੇ 37,000 ਹੈ। ਤਾਂ ਇਹਦਾ ਮਤਲਬ 6000 ਹੀ ਵਧੀ, ਪਰ ਗ੍ਰਿਫਤਾਰੀ ਕਹਿੰਦੇ 13,866 ਹੈ। ਤੇ ਜੇ 13,866 ਹੈ ਤੇ ਫਿਰ ਗਿਣਤੀ ਇਹ ਇੰਨੀ ਕੁ ਕਿਉਂ ਵੱਧ ਰਹੀ ਹੈ? ਇਹਦਾ ਮਤਲਬ 7000 ਜ਼ਮਾਨਤ ਤੇ ਬਾਹਰ ਹੈ, ਜਾਂ ਨੂੰ ਹੋਰ ਦਾਖਲ ਹੋਣੇ ਜਾਂ ਨੂੰ ਫਿਰ ਬਾਹਰ ਹੋ ਜਾਣੇ। ਸੋ ਇਹ ਪ੍ਰਕਿਰਿਆ ਸ਼ੁਰੂ ਹੋ ਗਈ, ਪੀਰੀਅਡ ਤੋਂ ਬਾਅਦ ਜ਼ਮਾਨਤ ਆਉਣੀ ਸ਼ੁਰੂ ਹੋ ਗਈ ਤੇ ਬੰਦੇ ਆਈ ਜਾਂਦੇ ਜਾਈ ਜਾਂਦੇ। ਫਰਵਰੀ ਮਹੀਨੇ 'ਚ ਵਿਚਾਰਾਧੀਨ ਬੰਦੀ ਕਰੀਬ 25,000 ਸਨ, ਜੋ ਕਿ ਹੁਣ ਤੱਕ 30,000 ਹੋ ਚੁੱਕੇ ਨੇ। ਪੰਜਾਬ ਪੁਲਿਸ ਵੱਲੋਂ 87 ਦਿਨਾਂ ਦੌਰਾਨ 13,866 ਤਸਕਰਾਂ ਦੇ ਅੰਕੜਿਆਂ ਮੁਤਾਬਕ ਜੇਲ੍ਹ ਵਿੱਚ ਵਿਚਾਰਾਧੀਨ ਬੰਦੀਆਂ ਦਾ ਅੰਕੜਾ 38,000 ਨੂੰ ਛੂਹਣਾ ਚਾਹੀਦਾ ਸੀ। ਸੋ ਕਹਿੰਦੇ ਇਸ ਲਈ ਛੂਹਣਾ ਤਾਂ ਇਸ ਹਿਸਾਬ ਨਾਲ ਚਾਹੀਦਾ, ਪਰ ਵਿੱਚੋਂ ਜ਼ਮਾਨਤ ਹੋ ਗਈ। ਹੁਣ ਸਵਾਲ ਇਹ ਹੈ ਕਿ ਕਿੱਡੇ ਕੁ ਤਸਕਰ ਫੜ ਲਏ ਜੀ ਜਨਾਬ? 13,866 ਤਸਕਰ ਫਰਵਰੀ ਤੋਂ ਲੈ ਕੇ, ਮਾਰਚ ਤੋਂ ਲੈ ਕੇ, ਚਲੋ ਮਾਰਚ, 1 ਮਾਰਚ ਤੋਂ ਲੈ ਕੇ ਇਸ ਮਈ ਮਹੀਨੇ ਤੱਕ 13,866 ਬੰਦਿਆਂ ਨੂੰ ਫੜਨ ਤੋਂ ਬਾਅਦ ਪੰਜਾਬ 'ਚੋਂ ਨਸ਼ਾ ਮੁੱਕ ਗਿਆ? ਥੋੜ੍ਹੀ ਗਿਣਤੀ ਨਹੀਂ ਹੈ। ਬੁਲਡੋਜ਼ਰ ਕਲਚਰ ਵੀ ਬਹੁਤ ਚੱਲਿਆ ਤੁਹਾਡਾ, ਘਰ-ਬਾਰ ਵੀ ਢਾਏ, ਪਰ ਜਨਾਬ ਚਿੱਟਾ ਮੁੱਕ ਨਹੀਂ ਰਿਹਾ। ਸਕੂਲਾਂ 'ਚ ਬੱਚਿਆਂ ਨੂੰ ਰੈਲੀਆਂ ਵੀ ਕਢਾ ਲਈਆਂ, ਮਾਸਟਰਾਂ ਨੂੰ ਦੁਕਾਨਾਂ ਚੈੱਕ ਕਰਨ ਵੀ ਲਾ ਲਿਆ, ਕੰਮ ਮਾਸਟਰਾਂ ਦਾ, ਜਾ ਰਹੇ ਨੇ ਦੁਕਾਨਾਂ ਤੇ। ਸੋ ਇਹ ਸਾਰੀ ਪ੍ਰਕਿਰਿਆ ਅਪਣਾਉਣ ਦੇ ਬਾਵਜੂਦ ਵੀ ਪੰਜਾਬ ਦੀਆਂ ਜੜ੍ਹਾਂ 'ਚੋਂ ਨਸ਼ਾ ਨਹੀਂ ਜਾ ਰਿਹਾ, ਚਿੱਟਾ ਨਹੀਂ ਜਾ ਰਿਹਾ, ਹੋਰ ਨਸ਼ੇ ਜਿਹੜੇ ਨੇ ਉਹ ਵੱਖਰੇ ਨੇ। ਸੋ ਇਸ ਲਈ ਇਹ ਪਹਿਲੂ ਬਹੁਤ ਗੰਭੀਰਤਾ ਨਾਲ ਸਮਝਣ ਵਾਲਾ ਹੈ ਕਿ ਸਥਿਤੀ ਕਿੱਥੇ ਖੜ੍ਹੀ ਹੈ। ਇਸ ਸਥਿਤੀ ਨਾਲ ਕੀ ਸੁਹਿਰਦਤਾ ਨਾਲ ਨਜਿੱਠਿਆ ਜਾ ਰਿਹਾ? ਕਿ ਸਿਰਫ ਸਰਪੰਚਾਂ ਨੂੰ ਕਹਿ ਕੇ, ਥਾਣਿਆਂ ਨੂੰ ਕਹਿ ਕੇ, ਡੀਸੀਆਂ ਨੂੰ ਕਹਿ ਕੇ, ਸਮਾਗਮ ਕਰਾ ਕੇ, ਉਹਨਾਂ ਦੀਆਂ ਫੋਟੋਆਂ ਵੀਡੀਓ ਅਪਲੋਡ ਕਰਕੇ, ਅਖਬਾਰਾਂ 'ਚ ਪੂਰੇ ਪੰਨਿਆਂ ਦੇ ਇਸ਼ਤਿਹਾਰ ਦੇ ਕੇ, ਕੰਧਾਂ ਤੇ ਵੱਡੇ ਵੱਡੇ ਹੋਰਡਿੰਗ ਲਾ ਕੇ ਤੇ ਸਕੂਲਾਂ ਦੀਆਂ ਰੈਲੀਆਂ, ਸੈਮੀਨਾਰ ਆਯੋਜਨ ਕਰਕੇ ਤੁਸੀਂ ਪੰਜਾਬ 'ਚੋਂ ਨਸ਼ਾ ਮੁਕਾ ਲਓਗੇ? ਜਨਾਬ, ਧਰਾਤਲ ਤੇ ਕੰਮ ਕਰੋ, ਇਹਦੇ ਕਾਰਨ ਪਹਿਚਾਣੋ। ਪੰਜਾਬ ਦੀਆਂ ਜੇਲ੍ਹਾਂ 'ਚ ਬਾਹਰੋਂ ਖੜ੍ਹ ਕੇ ਨਸ਼ਾ ਸਿੱਟਣ ਵਾਲੇ ਜੇ 5 ਤੋਂ 10-10 ਹਜ਼ਾਰ ਰੁਪਈਆ ਲੈਂਦੇ ਨੇ ਇੱਕ ਵਾਰ ਦੇ ਪੈਕਟ ਅੰਦਰ ਸਿੱਟਣ ਦਾ, ਤੇ ਜੇਲ੍ਹ 'ਚ ਅੰਦਰ ਮਾਲ ਮਿਲਦਾ, ਉਹਦੀ ਸੂਚਨਾ ਬਾਹਰ ਆਉਂਦੀ ਹੈ ਤਾਂ ਪੇਮੈਂਟ ਹੁੰਦੀ ਆ, ਤੇ ਬਾਕੀ ਕੁਝ ਜੋ ਕੁਝ ਡਾਇਰੈਕਟ ਗੇਟ ਰਾਹੀਂ ਲੰਘਦਾ, ਉਹਦਾ ਵੀ ਤੁਹਾਨੂੰ ਪਤਾ। ਤੁਸੀਂ ਜੇਲ੍ਹਾਂ 'ਚ ਰੋਕ ਨਹੀਂ ਪਾ ਰਹੇ ਤੇ ਬਾਹਰ ਇਹ ਪੰਜਾਬ ਦਾ ਪੈਸਾ ਵੀ ਉਡਾ ਰਹੇ ਹੋ ਤੇ ਪੰਜਾਬ ਦੀ ਜਵਾਨੀ ਵੀ ਨਹੀਂ ਬਚਾ ਪਾ ਰਹੇ। ਸੋ ਇਹ ਦੋਵੇਂ ਪਹਿਲੂ ਪੰਜਾਬ ਦੇ ਸਿਰ ਤੇ ਚੁਣੌਤੀ ਬਣ ਕੇ ਖੜ੍ਹੇ ਨੇ ਜਨਾਬ, ਇਹਦੇ ਤੇ ਕੰਮ ਕਰਨ ਦੀ ਲੋੜ ਹੈ।